ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਕੋਈ ਕਹਾਣੀ ਨਹੀਂ, ਜੋ ਅੱਜ ਕੱਲ੍ਹ ਹੋ ਰਿਹਾ ਹੈ, ਕਿਸੇ ਵੀਰ ਨੇ ਉਹਨੂੰ ਬੜੇ ਹੀ ਸੋਹਣੇ ਸ਼ਬਦਾਂ ਵਿੱਚ ਸਾਡੇ ਨਾਲ ਸਾਂਝਾ ਕੀਤਾ ਹੈ ਤੇ ਮੈਂ ਉਹ ਪੜ੍ਹਦੀ ਪਈ ਸੀ। ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਉਹ ਸਾਰੀਆਂ ਗੱਲਾਂ ਸ਼ੇਅਰ ਕਰਾਂ। ਉਹ ਵੀਰ ਲਿਖਦਾ ਹੈ ਕਿ ਮੈਂ ਇੱਕ ਕੈਮਿਸਟ ਕੋਲ ਗਿਆ, ਮੇਰੇ ਸਿਰ ਦੇ ਵਿੱਚ ਬਹੁਤ ਦਰਦ ਸੀ। ਉਸ ਦੁਕਾਨ ਤੇ ਨੌਕਰ ਬੈਠਾ ਸੀ। ਨੌਕਰ ਨੇ ਮੈਨੂੰ ਦਵਾਈਆਂ ਦਾ ਪੱਤਾ ਦਿੱਤਾ, ਮੁੱਲ ਪੰਜਾਹ ਰੁਪਏ। ਪੈਸੇ ਦਿੰਦਿਆਂ ਮੈਂ ਪੁੱਛਿਆ, ਗੋਇਲ ਸਾਹਿਬ ਕਿੱਥੇ ਹਨ? ਨੌਕਰ ਨੇ ਕਿਹਾ, ਉਹਨਾਂ ਦੇ ਸਿਰ ਦੇ ਵਿੱਚ ਦਰਦ ਸੀ, ਸਾਹਮਣੇ ਰੈਸਟੋਰੈਂਟ ਵਿੱਚ ਕਾਫੀ ਪੀਣ ਗਏ ਹਨ। ਮੈਂ ਆਪਣੇ ਹੱਥਾਂ 'ਚ ਦਵਾਈ ਦਾ ਪੱਤਾ ਨਿਹਾਰਦਾ ਰਿਹਾ। ਸਵੇਰੇ ਸਵੇਰੇ ਮਾਤਾ ਜੀ ਨੂੰ ਪੁਰਾਣੀ ਸ਼ੂਗਰ ਤੇ ਬਲੱਡ ਪ੍ਰੈਸ਼ਰ ਨੇ ਸਤਾਇਆ। ਮੈਂ ਉਹਨਾਂ ਨੂੰ ਆਪਣੇ ਪੁਰਾਣੇ ਡਾਕਟਰ ਕੋਲ ਲੈ ਗਿਆ। ਡਾਕਟਰ ਸਾਹਿਬ ਵਰਜਿਸ਼ ਕਰ ਰਹੇ ਸਨ। ਪੰਤਾਲੀ ਕੁ ਮਿੰਟਾਂ ਬਾਅਦ ਡਾਕਟਰ ਸਾਹਿਬ ਆਏ, ਮਾਤਾ ਜੀ ਨੂੰ ਚੈੱਕ ਕੀਤਾ ਤੇ ਕਿਹਾ, ਦਵਾਈਆਂ ਥੋੜ੍ਹੀਆਂ ਵਧਾਉਣੀਆਂ ਪੈਣਗੀਆਂ। ਉਹਨਾਂ ਨੇ ਪਰਚੀ ਬਣਾ ਦਿੱਤੀ ਤੇ ਫੀਸ ਦੱਸੀ ਛੇ ਸੌ ਰੁਪਏ। ਮੈਂ ਡਾਕਟਰ ਸਾਹਿਬ ਤੋਂ ਪੁੱਛਿਆ, ਤੁਸੀਂ ਰੋਜ਼ ਸਵੇਰੇ ਕਸਰਤ ਕਰਦੇ ਹੋ? ਡਾਕਟਰ ਸਾਹਿਬ ਨੇ ਕਿਹਾ ਕਿ ਉਹ ਪੰਦਰਾਂ ਵਰ੍ਹਿਆਂ ਤੋਂ ਰੋਜ਼ ਪੰਤਾਲੀ ਮਿੰਟ ਯੋਗਾ ਕਰਦੇ ਨੇ, ਸ਼ੂਗਰ ਤੇ ਬਲੱਡ ਪ੍ਰੈਸ਼ਰ ਨੇੜੇ ਵੀ ਨਹੀਂ ਆਉਂਦੇ। ਮੈਂ ਹੱਥ ਵਿੱਚ ਛੇ ਸੌ ਰੁਪਇਆਂ ਦੀ ਪਰਚੀ ਦੇਖ ਰਿਹਾ ਸੀ, ਜਿਸ ਵਿੱਚ ਬਾਰਾਂ ਸੌ ਦੀਆਂ ਦਵਾਈਆਂ ਵੀ ਲਿਖੀਆਂ ਹੋਈਆਂ ਸਨ। ਇੱਕ ਦਿਨ ਮੇਰੀ ਪਤਨੀ ਦੇ ਵਾਲ ਬਹੁਤ ਖਰਾਬ ਹੋ ਗਏ। ਮੈਂ ਉਸ ਨੂੰ ਬਿਊਟੀ ਪਾਰਲਰ ਲੈ ਗਿਆ। ਉੱਥੇ ਟੈਕਨੀਸ਼ੀਅਨ ਨੇ ਕਈ ਪੈਕੇਜ ਦੱਸੇ, ਤੇਰਾਂ ਸੌ ਤੋਂ ਲੈ ਕੇ ਚੌਂਤੀ ਸੌ ਤੱਕ। ਮੇਰੀ ਘਰਵਾਲੀ ਨੂੰ ਪਸੰਦ ਆਇਆ ਅਠਾਈ ਸੌ ਵਾਲਾ। ਟੈਕਨੀਸ਼ੀਅਨ ਦੇ ਆਪਣੇ ਵਾਲਾਂ 'ਚੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ। ਮੈਂ ਪੁੱਛਿਆ, ਤੁਸੀਂ ਕਿਹੜਾ ਪੈਕੇਜ ਵਰਤਦੇ ਹੋ? ਉਸਨੇ ਹੱਸ ਕੇ ਕਿਹਾ, ਮੈਂ ਘਰ ਦਾ ਹੀ ਇਲਾਜ ਕਰਦੀ ਹਾਂ। ਤੇਲ 'ਚ ਮੇਥੀ ਤੇ ਕਪੂਰ ਮਿਲਾ ਕੇ ਲਗਾਉਂਦੀ ਹਾਂ। ਇਸ ਨਾਲ ਵਾਲ ਨਰਮ ਤੇ ਮੁਲਾਇਮ ਰਹਿੰਦੇ ਨੇ ਤੇ ਜਲਦੀ ਵੱਧਦੇ ਨੇ। ਮੈਂ ਆਪਣੀ ਪਤਨੀ ਵੱਲ ਤੇ ਪੈਕੇਜ ਦੇ ਵੇਰਵੇ ਨੂੰ ਝਾਕ ਰਿਹਾ ਸੀ। ਇੱਕ ਦਿਨ ਮੈਂ ਆਪਣੇ ਇੱਕ ਅਮੀਰ ਦੋਸਤ ਦੇ ਫਾਰਮ ਹਾਊਸ ਤੇ ਗਿਆ। ਉਸਨੇ ਡੇਢ ਦੋ ਸੌ ਵਿਦੇਸ਼ੀ ਗਾਵਾਂ ਰੱਖੀਆਂ ਸਨ। ਉਹਨਾਂ ਦਾ ਦੁੱਧ ਪ੍ਰੋਸੈਸ ਕਰਕੇ ਨਾਮੀ ਬ੍ਰਾਂਡ ਤੇ ਵੇਚਦਾ ਸੀ। ਇੱਕ ਨੁੱਕੜ 'ਚ ਦੋ ਦੇਸੀ ਗਾਵਾਂ ਖੜ੍ਹੀਆਂ ਹੋਈਆਂ ਸਨ। ਪੁੱਛਣ ਤੇ ਦੱਸਿਆ ਗਿਆ ਕਿ ਘਰ ਵਿੱਚ ਵਲੈਤੀ ਗਾਵਾਂ ਦਾ ਨਹੀਂ, ਇਹਨਾਂ ਦੇਸੀ ਗਾਵਾਂ ਦਾ ਦੁੱਧ ਹੈ। ਮਾਲਕ ਪਰਿਵਾਰ 'ਚ ਸਿਰਫ ਦੇਸੀ ਦੁੱਧ ਹੀ ਵਰਤਿਆ ਜਾਂਦਾ ਹੈ। ਤੇ ਮੈਂ ਜਨਤਾ ਦੇ ਬ੍ਰਾਂਡਡ ਦੁੱਧ ਪਿੱਛੇ ਪਾਗਲਪਨ ਨੂੰ ਸੋਚ ਰਿਹਾ ਸੀ। ਫਿਰ ਉਹ ਵੀਰ ਦੱਸਦਾ ਹੈ ਕਿ ਇੱਕ ਦਿਨ ਅਸੀਂ ਪੂਰਾ ਪਰਿਵਾਰ ਪਿਕਨਿਕ ਮਨਾਉਣ ਲਈ ਇੱਕ ਨਾਮੀ ਰੈਸਟੋਰੈਂਟ ਵਿੱਚ ਗਏ।
ਜਿੱਥੇ ਦਾ ਖਾਣਾ ਕਾਫੀ ਲਜ਼ੀਜ਼ ਤੇ ਸ਼ੁੱਧ ਮੰਨਿਆ ਜਾਂਦਾ ਸੀ। ਖਾਣਾ ਖਾ ਕੇ ਬਿੱਲ ਦੇਣ ਲਈ ਕਾਊਂਟਰ ਤੇ ਪਹੁੰਚੇ। ਪ੍ਰਬੰਧਕ ਨੇ ਸ਼ਾਂਤ ਸੁਭਾਅ ਨਾਲ ਪੁੱਛਿਆ, "ਸਰ, ਖਾਣਾ ਕੈਸਾ ਲੱਗਿਆ?" ਮੈਂ ਵੀ ਸੰਤੁਸ਼ਟ ਹੋ ਕੇ ਖਾਣੇ ਦੀ ਤਾਰੀਫ਼ ਕੀਤੀ। ਮੈਨੇਜਰ ਕਹਿਣ ਲੱਗਾ ਕਿ ਸਾਡੇ ਖਾਣੇ ਵਿੱਚ ਸ਼ੁੱਧ ਘਿਓ ਅਤੇ ਤਾਜ਼ੇ ਪਿਸੇ ਹੋਏ ਮਸਾਲੇ ਹੀ ਵਰਤੇ ਜਾਂਦੇ ਹਨ ਤੇ ਅਸੀਂ ਇਸ ਚੀਜ਼ ਦਾ ਪੂਰਾ ਖਿਆਲ ਰੱਖਦੇ ਹਾਂ ਕਿ ਸਵਾਦ ਘਰ ਵਰਗਾ ਆਵੇ। ਸਾਨੂੰ ਆਪਣਾ ਕਾਰਡ ਦੇਣ ਵਾਸਤੇ ਮੁੜਿਆ। ਉੱਥੇ ਇੱਕ ਤਿੰਨ ਡੱਬੇ ਵਾਲਾ ਟਿਫਨ ਪਿਆ ਸੀ। ਉਸਨੇ ਬੈਰੇ ਨੂੰ ਕਿਹਾ, "ਸਾਹਿਬ ਦਾ ਟਿਫਨ ਦਫ਼ਤਰ ਵਿੱਚ ਰੱਖ ਦੇਵੇ, ਸਾਹਿਬ ਬਾਅਦ ਵਿੱਚ ਖਾਣਗੇ।" ਮੈਂ ਪੁੱਛਿਆ, "ਸਾਹਿਬ ਰੈਸਟੋਰੈਂਟ ਦਾ ਖਾਣਾ ਨਹੀਂ ਖਾਂਦੇ?" ਪੁੱਛਣ ਤੇ ਦੱਸਿਆ ਕਿ ਨਹੀਂ, ਸਾਹਿਬ ਕਦੇ ਬਾਹਰ ਦਾ ਖਾਣਾ ਨਹੀਂ ਖਾਂਦੇ, ਘਰ ਦਾ ਖਾਣਾ ਹੀ ਖਾਂਦੇ ਹਨ। ਮੈਂ ਆਪਣੇ ਹੱਥ ਵਿੱਚ ਸ਼ੁੱਧ ਖਾਣੇ ਦੇ ਸੋਲਾਂ ਸੌ ਸੱਤਰ ਦੇ ਬਿੱਲ ਵੱਲ ਦੇਖ ਰਿਹਾ ਸੀ। ਇਹ ਚੀਜ਼ਾਂ ਸਮਝ ਆਈਆਂ ਕਿ ਜਿਨ੍ਹਾਂ ਨੂੰ ਅਸੀਂ ਅਮੀਰੀ ਸਮਝਦੇ ਹਾਂ, ਜਿਸ ਚੀਜ਼ ਨੂੰ ਅਮੀਰੀ ਸਮਝਦੇ ਹਾਂ, ਅਸਲ ਵਿੱਚ ਇਹ ਬੇਵਕੂਫੀ ਹੈ। ਲੋਕਾਂ ਨੂੰ ਸ਼ੁੱਧ ਸਵਾਦਲਾ ਖਾਣਾ ਕਹਿ ਕੇ ਖਵਾਉਣ ਵਾਲੇ ਖੁਦ ਘਰ ਦਾ ਖਾਣਾ ਖਾਂਦੇ ਨੇ। ਅਸੀਂ ਤਾਂ ਏਟੀਐਮ ਆ, ਜਿਸ 'ਚੋਂ ਕੁਸ਼ਲ ਮਾਰਕੀਟਿੰਗ ਵਾਲੇ ਮਨ ਚਾਹਾ ਪੈਸਾ ਕੱਢਦੇ ਨੇ ਤੇ ਸਾਨੂੰ ਮੂਰਖ ਬਣਾਉਂਦੇ ਨੇ। ਅਕਸਰ ਲੋਕ ਜਿਹੜੀਆਂ ਵਸਤੂਆਂ ਸਾਨੂੰ ਵੇਚਦੇ ਆ, ਜਿਹੜੀਆਂ ਚੀਜ਼ਾਂ ਅਸੀਂ ਖਰੀਦਦੇ ਹਾਂ, ਖੁਦ ਇਸਤੇਮਾਲ ਨਹੀਂ ਕਰਦੇ। ਜ਼ਮਾਨਾ ਭੌਤਿਕੀ ਤੇ ਦਿਖਾਵੇ ਵੱਲ ਵਧੀ ਜਾਂਦਾ, ਅਸਲ ਨੂੰ ਭੁੱਲ ਕੇ ਭੁਲੇਖਾ ਹੀ ਬਣੀ ਜਾਂਦਾ।
ਤੁਹਾਨੂੰ ਸਾਰਿਆਂ ਨੂੰ ਮੇਰਾ ਅੱਜ ਦਾ ਇਹ ਟੌਪਿਕ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Thank you.